ਪੰਜਾਬ ਦੇ ਪੌਣੇ ਚਾਰ ਹਜ਼ਾਰ ਵਿਦਿਆਰਥੀਆਂ ਨੇ ਲਿਆ ਬੈਂਕਾਂ ਤੋਂ ਤਿੰਨ ਹਜ਼ਾਰ ਕਰੋੜ ਦਾ ਸਟੱਡੀ ਲੋਨ। ਸਟੱਡੀ ਲੋਨ ਲੈਣ ਵਾਲਿਆਂ ਦੇ ਵਿੱਚ ਪੰਜਾਬ ਦੀਆਂ ਪੌਣੇ ਚੌਦਾਂ ਹਜ਼ਾਰ ਲੜਕੀਆਂ ਸ਼ਾਮਿਲ। ਹਰ ਰੋਜ਼ ਢਾਈ ਸੌ ਵਿਦਿਆਰਥੀ ਵਿਦੇਸ਼ ਜਾਣ ਦੇ ਲਈ ਚੜ੍ਹ ਰਹੇ ਹਨ ਜਹਾਜ਼। ਸਰੀਰ ਵੇਚਣ ਦੇ ਰਾਹ ਉੱਤੇ ਭਟਕੀਆਂ ਪ੍ਰਵਾਸੀ ਪੰਜਾਬਣਾਂ, ਮੁੰਡਿਆਂ ਨੂੰ ਮਿਲੀ ਨਸ਼ੇ ਕਰਨ ਦੀ ਖੁੱਲ੍ਹ। ਪੰਜਾਬ ਦੇ ਬਜਟ ਦਾ ਉੱਨੀਵਾਂ ਹਿੱਸਾ ਜਾ ਰਿਹਾ ਏ ਬਾਹਰਲੇ ਦੇਸ਼ਾਂ ਨੂੰ ਫੀਸਾਂ ਦੇ ਰੂਪ ਦੇ ਵਿੱਚ। ਵਿਦੇਸ਼ਾਂ ਦੇ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨੂੰ ਇੱਧਰ ਰਹਿੰਦੇ ਮਾਪੇ ਹਰ ਸਾਲ ਅਠਾਈ ਹਜ਼ਾਰ ਕਰੋੜ ਤੋਂ ਵੱਧ ਫੀਸ ਭੇਜਣ ਦੇ ਲਈ ਮਜਬੂਰ। ਅਮਰੀਕਾ, ਕੈਨੇਡਾ ਅਤੇ ਇੰਗਲੈਂਡ, ਵਿਸ਼ੇਸ਼ ਕਰਕੇ ਪੱਛਮੀ ਦੇਸ਼ਾਂ ਦੇ ਵਿੱਚ ਗੋਰੇ ਨੌਜਵਾਨ ਦਿਸਣੋਂ ਹਟ ਗਏ ਹਨ। ਪੰਜਾਬੀ ਗੱਭਰੂਆਂ ਨੇ ਵਿਦੇਸ਼ਾਂ ਵਿੱਚ ਜਾ ਕੇ ਰੌਣਕਾਂ ਲਾ ਦਿੱਤੀਆਂ ਹਨ। ਹੁਣ ਪੰਜਾਬ ਦੇ ਵਿੱਚ ਦਿਲ ਨਹੀਂ ਧੜਕਦਾ, ਸਗੋਂ ਗਲੀਆਂ ਤੇ ਸੱਥਾਂ ਦੇ ਵਿੱਚੋਂ ਵਿਛੋੜੇ ਦੇ ਦਰਦ ਦੀਆਂ ਬਾਤਾਂ ਸੁਣਨ ਨੂੰ ਮਿਲਣ ਲੱਗੀਆਂ ਹਨ। ਇਹ ਗੱਲਾਂ ਚਾਹੇ ਉੱਨੀ ਸੌ ਸੰਤਾਲੀ ਦੇ ਹੱਲਿਆਂ ਦੇ ਨਾਲ ਜੁੜੀਆਂ ਹੋਣ, ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਤੇ ਜਾਂ ਫਿਰ ਜਹਾਜ਼ਾਂ ਤੇ ਜਹਾਜ਼ ਭਰ ਕੇ ਵਿਦੇਸ਼ਾਂ ਨੂੰ ਉੱਡਦੇ ਮੁੰਡੇ ਕੁੜੀਆਂ ਦੀਆਂ ਹੋਣ। ਪਿੰਡਾਂ ਦੀਆਂ ਗਲੀਆਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀਆਂ ਟਾਹਣੀਆਂ ਜੁੜਨ ਲੱਗੀਆਂ ਹਨ ਅਤੇ ਸ਼ਹਿਰਾਂ ਦੇ ਬਾਜ਼ਾਰਾਂ ਦੇ ਵਿੱਚ ਸਜੀਆਂ ਰੇਹੜੀਆਂ ਤੋਂ ਕੱਚ ਕਰੜ ਪੰਜਾਬੀ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਣ ਲੱਗੀਆਂ ਹਨ। ਜਿੰਨੇ ਮੁੰਡੇ ਕੁੜੀਆਂ ਪੰਜਾਬ ਨੂੰ ਛੱਡ ਕੇ ਗਏ ਹਨ, ਉਸ ਤੋਂ ਛੇਵਾਂ ਹਿੱਸਾ ਪ੍ਰਵਾਸੀਆਂ ਨੇ ਪੰਜਾਬ ਦੇ ਵਿੱਚ ਮੱਲ ਲਿਆ ਏ। ਮਾਪੇ ਜਿਹੜੇ ਦਿਨ ਢਲਦੇ ਕੁੜੀਆਂ ਦੇ ਘਰ ਵੜਨ ਉੱਤੇ ਫਿਕਰਾਂ ਦੇ ਵਿੱਚ ਝੁਰਦੇ ਰਹੇ ਹਨ, ਅੱਜ ਉਹੀ ਆਪਣੀਆਂ ਧੀਆਂ ਨੂੰ ਜ਼ਮੀਨਾਂ ਅਤੇ ਗਹਿਣੇ ਵੇਚ ਕੇ ਵਿਦੇਸ਼ਾਂ ਨੂੰ ਤੋਰਨ ਲੱਗੇ ਹਨ। ਨਾ ਮਾਪਿਆਂ ਨੂੰ ਉਹਨਾਂ ਦੇ ਭਵਿੱਖ ਦਾ ਪਤਾ ਹੁੰਦਾ ਏ ਤੇ ਨਾ ਹੀ ਬੱਚਿਆਂ ਨੂੰ ਆਪਣੇ ਅਗਲੇ ਜੀਵਨ ਦੀ ਕੋਈ ਸਾਰ। ਵਿਦੇਸ਼ਾਂ ਵਿੱਚ ਜਾ ਕੇ ਟਿਕਿਆਂ ਮੁੰਡੇ ਅਤੇ ਕੁੜੀਆਂ ਤੋਂ ਹੁਣ ਠੰਡੀ ਹਵਾ ਨਹੀਂ, ਸਗੋਂ ਤਪਦੀ ਵਾਹ ਦੇ ਨਾਲ ਮਾਪੇ ਨੇ ਜਿਹੜੇ ਉਹ ਝੁਲਸਣ ਲੱਗੇ ਹਨ। ਵਿਦੇਸ਼ਾਂ ਦੇ ਵਿੱਚ ਪੈਰ ਜਮਾ ਚੁੱਕੇ ਪੰਜਾਬੀ ਇੱਧਰੋਂ ਨਵੇਂ ਗਏ ਮੁੰਡੇ ਕੁੜੀਆਂ ਦਾ ਆਰਥਿਕ ਸ਼ੋਸ਼ਣ ਨਹੀਂ ਕਰਦੇ, ਸਗੋਂ ਕਈਆਂ ਨੇ ਤਾਂ ਉਹਨਾਂ ਦੀਆਂ ਮਜਬੂਰੀਆਂ ਦਾ ਵੀ ਨਾਜਾਇਜ਼ ਫਾਇਦਾ ਉਠਾਇਆ ਏ। ਜਾਂ ਫਿਰ ਇੱਧਰੋਂ ਅੱਲ੍ਹੜ ਉਮਰ ਦੇ ਗਏ ਮੁੰਡੇ ਕੁੜੀਆਂ ਆਪ ਹੀ ਪੁੱਠੇ ਰਸਤੇ ਪੈ ਗਏ ਨੇ। ਕਿਸੇ ਨੂੰ ਨਸ਼ੇ ਕਰਨ ਦੀ ਖੁੱਲ੍ਹ ਮਿਲ ਗਈ ਹੈ ਤੇ ਕੋਈ ਸਰੀਰ ਵੇਚਣ ਦੇ ਰਾਹ ਤੇ ਭਟਕ ਗਿਆ ਏ। ਕੈਨੇਡਾ ਦੇ ਵਿੱਚ ਵਸਦੇ ਪੰਜਾਬੀ ਵਿੱਤੀ ਪੱਖੋਂ ਸੁਖਾਲੇ ਹਨ। ਕੋਈ ਗੁਰਦੁਆਰਿਆਂ ਦਾ ਮੋਹਰੀ ਬਣਿਆ ਹੋਇਆ ਏ, ਕਈ ਸਾਹਿਤਿਕ ਸੰਸਥਾਵਾਂ ਦੇ ਅਹੁਦੇਦਾਰ ਹਨ ਤੇ ਕਈਆਂ ਨੇ ਵਿਰਸਾ ਸੰਭਾਲ ਸੁਸਾਇਟੀਆਂ ਬਣਾਈਆਂ ਹੋਈਆਂ ਨੇ। ਅਣਗਿਣਤ ਲੋਕ ਸਮਾਜ ਸੇਵੀ ਸੰਸਥਾਵਾਂ ਚਲਾ ਰਹੇ ਨੇ। ਜੇਕਰ ਇਹ ਸਾਰੇ ਮਿਲ ਕੇ ਇੱਧਰੋਂ ਗਏ ਨੌਜਵਾਨਾਂ ਦੇ ਲਈ ਵੱਡੇ ਸ਼ਹਿਰਾਂ ਦੇ ਵਿੱਚ ਕੌਂਸਲਿੰਗ ਸੈਂਟਰ ਖੋਲ੍ਹ ਦੇਣ ਤਾਂ ਸ਼ਾਇਦ ਜਵਾਨੀ ਭਟਕਣ ਤੋਂ ਬਚ ਜਾਵੇ। ਏਜੰਟਾਂ ਦੇ ਧੱਕੇ ਚੜ੍ਹ ਕੇ ਅੱਲ੍ਹੜ ਉਮਰ ਦੇ ਮੁੰਡੇ ਕੁੜੀਆਂ ਨੂੰ ਵਿਦੇਸ਼ਾਂ ਦੇ ਵਿੱਚ ਸਹੀ ਸੇਧ ਦੇਣ ਦੀ ਕਿਸੇ ਹੱਦ ਤੱਕ ਸਾਡੀ ਪੰਜਾਬੀਆਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਇਹ ਸੰਸਥਾਵਾਂ ਜਿੱਥੇ ਬੱਚਿਆਂ ਨੂੰ ਪੁੱਠੇ ਰਾਹ ਤੋਂ ਤੋਰਨ ਤੋਂ ਮੁੜ ਸਕਦੀਆਂ ਨੇ, ਉੱਥੇ ਇਹਨਾਂ ਦੇ ਵਸੇਬੇ ਅਤੇ ਕੰਮ ਲੱਭਣ ਦੇ ਵਿੱਚ ਵੀ ਮਦਦ ਕਰ ਸਕਦੀਆਂ ਹਨ। ਮੌਕੇ ਦਾ ਲਾਭ ਉਠਾ ਕੇ ਸ਼ੋਸ਼ਣ ਕਰਨ ਵਾਲਿਆਂ ਨੂੰ ਸਬਕ ਸਿਖਾਉਣ ਦੀ ਜ਼ਿੰਮੇਵਾਰੀ ਹੈ। ਜੇ ਇਹ ਲੈ ਲੈਣ ਤਾਂ ਘਰਾਂ ਤੇ ਵਪਾਰਕ ਅਦਾਰਿਆਂ ਦੇ ਵਿੱਚ ਬੱਚਿਆਂ ਦਾ ਸਹਿਜ ਦੇ ਵਿੱਚ ਗੁਜ਼ਰਨਾ ਆਸਾਨ ਹੋ ਜਾਵੇ। ਇੱਧਰਲੀਆਂ ਸਰਕਾਰਾਂ ਨੂੰ ਬੱਚਿਆਂ ਦੇ ਆਪਣੇ ਮੁਲਕ ਨੂੰ ਛੱਡ ਕੇ ਬੇਗਾਨੀ ਧਰਤੀ ਉੱਤੇ ਵਸਣ ਵਿਚਲੀਆਂ ਦਿੱਕਤਾਂ ਦੀ ਸਾਰ ਤਾਂ ਹੈ, ਪਰ ਇਹ ਕੰਨ ਵਲੇਟ ਕੇ ਡੰਗ ਟਪਾ ਰਹੀਆਂ ਨੇ। ਪੰਜਾਬ ਦੇ ਵਿੱਚੋਂ ਹਰ ਰੋਜ਼ ਢਾਈ ਸੌ ਮੁੰਡੇ ਕੁੜੀਆਂ ਜਹਾਜ਼ ਚੜ੍ਹ ਕੇ ਬੇਗਾਨੀ ਧਰਤੀ ਉੱਤੇ ਜਾ ਰਹੇ ਨੇ। ਪੰਜਾਬ ਦੇ ਤਿੰਨ ਹਜ਼ਾਰ ਅੱਠ ਸੌ ਸਤੱਤਰ ਵਿਦਿਆਰਥੀਆਂ ਨੇ ਬੈਂਕਾਂ ਤੋਂ ਤਿੰਨ ਹਜ਼ਾਰ ਕਰੋੜ ਦਾ ਸਟੱਡੀ ਲੋਨ ਲਿਆ ਹੈ। ਇਹਨਾਂ ਦੇ ਵਿੱਚੋਂ ਤੇਰਾਂ ਹਜ਼ਾਰ ਸੱਤ ਸੌ ਸੰਤਾਲੀ ਲੜਕੀਆਂ ਹਨ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਡੇਢ ਲੱਖ ਪੰਜਾਬੀਆਂ ਨੇ ਆਪਣੇ ਪਾਸਪੋਰਟ ਬਣਵਾਏ ਸਨ। ਬਾਹਰ ਜਾਣ ਵਾਲੇ ਪੰਜਾਬੀਆਂ ਵਿੱਚ ਸੱਠ ਫੀਸਦੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਜਾਂ ਫਿਰ ਪੱਛਮੀ ਦੇਸ਼ਾਂ ਨੂੰ ਆਪਣਾ ਟਿਕਾਣਾ ਬਣਾ ਰਹੇ ਹਨ। ਅੰਕੜੇ ਦੱਸਦੇ ਹਨ ਕਿ ਸਾਲ ਦੋ ਹਜ਼ਾਰ ਬਾਈ ਦੌਰਾਨ ਸਵਾ ਲੱਖ ਭਾਰਤੀਆਂ ਨੇ ਆਪਣੀ ਨਾਗਰਿਕਤਾ ਛੱਡ ਦਿੱਤੀ। ਬਾਰਾਂ ਵਰ੍ਹਿਆਂ ਦੌਰਾਨ ਸੋਲਾਂ ਲੱਖ ਭਾਰਤੀਆਂ ਨੇ ਆਪਣੇ ਮੁਲਕ ਦੀ ਨਾਗਰਿਕਤਾ ਛੱਡੀ ਸੀ। ਪਹਾੜਾਂ ਜਿੰਨੀਆਂ ਮੁਸੀਬਤਾਂ ਝੱਲਣ ਦੇ ਬਾਵਜੂਦ ਵੀ ਵਿਦੇਸ਼ ਦੀ ਧਰਤੀ ਉੱਤੇ ਜਾ ਕੇ ਵਸਣ ਵਾਲੇ ਪੰਜਾਬੀਆਂ ਦੀ ਗਿਣਤੀ ਘਟਣ ਦੀ ਥਾਂ ਵੱਧ ਰਹੀ ਹੈ। ਜੇ ਪੰਜਾਬ ਦੇ ਵਿੱਚ ਹੀ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਂਦਾ ਤਾਂ ਸ਼ਾਇਦ ਇਹ ਵਿਦੇਸ਼ ਦੀ ਧਰਤੀ ਦੇ ਵੱਲ ਮੂੰਹ ਨਾ ਕਰਦੇ। ਸਰਕਾਰਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਕਦੇ ਅਹਿਸਾਸ ਹੀ ਨਹੀਂ ਹੋਇਆ। ਪੰਜਾਬੀ ਨੌਜਵਾਨਾਂ ਦੇ ਕੰਨ ਉਸ ਲੰਮੀ ਸੀਟੀ ਨੂੰ ਸੁਣਨ ਦੇ ਲਈ ਖੜ੍ਹੇ ਹਨ, ਜਿਹੜੇ ਮੋੜ ਉੱਤੇ ਆ ਕੇ ਭੁੱਲਿਆਂ ਨੂੰ ਰਾਹੇ ਪਾ ਦੇਵੇ। Bureau report, Disha update news ਦੇ ਨਾਲ। ਧੰਨਵਾਦ।